ਇਹਨਾਂ ਨੂੰ ਪਨੀਰੀ ਗੋਭੀ ਦੀ ਉੱਗੀ ਹੋਣੀ ਸੀ ਬੀਜ ਲਾਏ ਹੁੰਦੇ ਮੂਲੀਆਂ ਵੀ ਹੋ ਜਾਣੀਆਂ ਤੇ ਗੋਭੀ ਚੁੱਕੋ ਤੇ ਉਹ ਟਰੈਕਟਰ ਦੇ ਨਾਲ ਵਾਹ ਕੇ ਤੇ ਵੇਖ ਚੁੱਕ ਤੁਸੀਂ ਚੁੱਕਣਾ ਹੋਰ ਮੈਂ ਚੁੱਕਣਾ ਵਾ।
ਚੁੱਕੂ ਕਿਹੜਾ ਗੱਲ ਤੇ ਆ ਵਾ। ਤੇ ਹੁਣ ਮੈਂ ਤੇ ਚੱਲਿਆ ਵਾ ਦਿਲ ਚੁੱਕੋ ਤੁਸੀਂ।
ਆ ਕੇ ਚੁਕਾਉਂਦੇ।
ਜੇ ਤੇ ਸਵੇਰੇ ਉੱਠਦੇ ਆ ਸਾਰ ਹੀ ਬੰਦੇ ਦਾ ਮੂਡ ਹੁੰਦਾ ਵਾ ਵੀ ਕਿੱਦਾਂ ਦਾ।
ਹਾਂ ਸਹੀ ਹੈ
ਜੇ ਤੇ ਬੰਦਾ ਡੈ ਪਿਆ ਹੱਸਣ ਫੇਰ ਸਾਰੀ ਦਿਹਾੜੀ ਹੱਸਦੇ ਰਹਿਣਾ ਦਿਨ ਵਧੀਆ ਲੰਘਦਾ।
ਖੁਸ਼ ਹਾਂ
ਇੱਕ ਗੱਲ ਤੋਂ ਵੀ ਮੂਡ ਖਰਾਬ ਹੋ ਗਿਆ ਬੀਬੀ ਬੂਬੀ ਅੱਜ ਕੱਲ ਵਾਧੇ ਆ ਉਹ ਸਾਰੇ ਮਾਈਂਡ ਹੀ ਖਰਾਬ ਹੋ ਜਾਂਦਾ ਸਾਰਾ।
ਉਹ ਸਾਰੀ ਦਿਹਾੜੀ ਲੰਘ ਜਾਣੀ ਟੈਨਸ਼ਨ ਚ ਹੀ।
ਸਾਰੀ ਦਿਹਾੜੀ ਟੈਨਸ਼ਨ ਜੀ ਲੰਘ ਜਾਂਦੀ ਵੀ ਮੈਨੂੰ ਇਦਾਂ ਕਿਹਾ ਵਾ ਤਾਂ ਕਿਹਾ ਕਿਹਾ।
ਹਾਂ ਇਹ ਸੋਚ ਕਿਉਂ ਹੋਈ ਏਦਾਂ ਕਿਉਂ ਹੋਇਆ ਏਦਾਂ ਹੋਣੀ ਨਹੀਂ ਚਾਹੀਦੀ।
ਹਾਂ। ਹਾਸੇ ਨਾਲ ਕਹਿ ਦੋ ਤੇ ਗੱਲ ਵੱਖਰੀ ਹੋ ਜਾਂਦੀ ਆ ਵੀ ਹਾਸੇ ਨਾਲ ਕਿਹਾ ਵਾ ਚਲੋ ਬੰਦਾ ਹਾਸੇ ਤੇ ਲੈ ਲੈਂਦਾ।
ਹਾਂ ਵੱਖਰੀ ਮੂਡ ਹੋ ਜਾਂਦਾ ਹੈ ਹਾਂ ਜੇ ਬੰਦਾ ਖੁਸ਼ ਰਹੇ ਤਾਂ ਖੁਸ਼ ਹੀ ਰਹਿੰਦਾ।
ਹਾਂ ਹਾਂ ਫ਼ਰਕ ਪੈ ਜਾਂਦਾ। ਜੇ ਉਹ ਗੱਲ ਵੀ ਹਾਸੇ ਨਾਲ ਕਹਦੇ ਵੀ ਮੈਨੂੰ ਆਹ ਚੀਜ਼ ਚਾਹੀਦੀ ਆ ਕਹਿਣਾ ਚੱਲ ਕੋਈ ਨਹੀਂ ਵੇਨੇ ਆ ਬਣ ਜੂ ਤੇ ਜੇ ਕਹਿਣਾ ਵੀ ਆਹ ਚੀਜ਼ ਅੱਬੇ ਹੀ ਚਾਹੀਦੀ ਆ ਉਹ ਫਿਰ ਗੁੱਸੇ 'ਚ ਹੋ ਜਾਣੀ ਤਬਦੀਲ।
ਹਾਂ ਹਾਂ ਫਿਰ ਉਹ ਪਾਰਾ ਚੜ ਜਾਂਦਾ।
ਪਾਰਾ ਚੜ ਜਾਂਦਾ ਬੰਦੇ ਦਾ ਫਿਰ ਆਹ ਚੱਕਰ ਹੋ ਜਾਂਦੀ।
ਫਿਰ ਸਾਰੀ ਦਿਹਾੜੀ ਹੈ ਹੀ ਨਹੀਂ ਹੁੰਦਾ ਸਾਰੀ ਦਿਹਾੜੀ ਉਸੇ ਕੰਮ 'ਚ ਹੀ ਰਹਿਣਾ।
ਸਾਰਾ ਹੀ ਚੜ ਜਾਂਦਾ।
ਉਸੇ ਕੰਮ 'ਚ ਹੀ ਲੰਘ ਜਾਣੀ।
ਜਿੰਨਾ ਮਰਜ਼ੀ ਕੋਈ ਖੁਸ਼ੀ ਵਾਲੀ ਗੱਲ ਉਹ ਦਿਮਾਗ ਦੇ ਵਿੱਚ ਨਿਕਲਣੀ ਨੀ ਗੀ।
ਉਹ ਨਹੀਂ ਨਿਕਲਦੀ ਫਿਰ ਜਿੱਦਾਂ ਮੈਂ ਉਹ ਰੀਲ ਘੁੰਮਦੀ ਰਹਿੰਦੀ ਹੈ ਨਾ ਤੇ ਮੈਨੂੰ ਆਹ ਗੱਲ ਕਹੀ ਹੈ ਇਹਨਾਂ ਨੇ।
ਹਾਂ ਹਮ, ਉਹ ਆਖੀ ਕਿਉਂ
ਬਾਕੀ ਵਿਚਾਰ ਤੁਹਾਡੇ ਸਾਹਮਣੇ ਆ।
ਮੈਂ ਤਾਂ ਸਵੇਰੇ ਮੰਗਣ ਡਈ ਚੀਜ਼
ਕੀ?
ਮੰਗੀ
ਅੱਛਾ ਅੱਛਾ।
ਕਿਹੜੀ ਮੰਗੀ ਸੀ?
ਹੁਣੇ ਲਿਆ ਕੇ ਦਓ।
ਕੀ ਕੀ ਮੰਗਿਆ ਸੀ?
ਕੀ ਮੰਗਿਆ ਸੀ?
ਸਾਨੂੰ ਤਾਂ ਆਪ ਨੀ ਪਤਾ ਲੱਗਾ।
ਮੈਨੂੰ ਤੇ ਆਪ ਨਹੀਂ ਪਤਾ। ਕੀ ਕਿਹਾ ਸੀ ਨਿਆਣਿਆਂ ਨੂੰ ਕਿਹਾ ਕੋ?
ਦੱਸੇਂਗੀ
ਨਹੀਂ ਕਹਿਣ ਡੇ ਨਾ ਤੁਸੀਂ।
ਨਹੀਂ ਮੈਂ ਇੱਕ ਗੱਲ ਕਰਨ ਡਿਆ ਵਾਂ ਬੰਦਾ ਤਬਦੀਲ ਹੋ ਜਾਂਦੀ ਗੱਲ ਜੇ ਹਾਸੇ ਨਾਲ ਕਹਿੰਦਾ ਬੰਦਾ ਜਾਂ ਗੱਲੀ ਬਾਤੀ ਕਹਿੰਦਾ
ਵੇ ਆਹੋ ਹੂੰ
ਹਾਂ
ਵੀ ਮੈਨੂੰ ਆਹ ਚੀਜ਼ ਚਾਹੀਦੀ ਹੈ ਚਲੋ ਕੋਈ ਨਹੀਂ ਬੰਦਾ ਲਿਆ ਦਿੰਦੇ ਕੋਈ ਗੱਲ ਨਹੀਂ ਪਰ ਅਰੇਂਜ ਕਰ ਲਾਂਗੇ।
ਲਿਆ ਦੇ ਤੇ ਆਹੋ ਵੀ ਜੁੜ ਜੂਗੀ।
ਅੱਜ ਨਹੀਂ ਮਹੀਨੇ ਨੂੰ ਦੋਵਾਂ ਮਹੀਨਿਆਂ ਨੂੰ ਹੋ ਜੂ।
ਆਪੇ ਜੁੜ ਜੂਗੀ।
ਤੇ ਜੇ ਕਵੇ ਵੀ ਅਬੇ ਹੀ ਚਾਹੀਦੀ ਅਬੇ ਹੀ ਚਾਹੀਦੀ ਕਹਾਣੀਆਂ ਹੀ ਸੁਣਾਈ ਜਾਣੀਆਂ ਦਿਨ ਰਾਤ ਉਹਦੇ ਲਾਗੇ ਉਹ ਕਿੱਦਾਂ ਮਿਲ ਜੂ ਚੀਜ਼?
ਆਹ ਤੇ ਫੇਰ
ਆਹੋ।
ਉਹ ਫਿਰ ਮੁਸ਼ਕਲ ਆ ਜਾਂਦੀ
ਉਹ ਫਿਰ ਬੰਦਾ ਵੀ ਕਹਿੰਦਾ ਵੀ ਯਾਰ ਆ ਕੀ ਖਿੱਚ ਜਾਂਦਾ ਵਾ।
ਖਿਝ ਜਾਂਦਾ ਨਾ ਫਿਰ ਉਹੀ ਬਾਰ।
ਕੀ ਮੈਨੂੰ ਏਦਾਂ ਵਾਰ ਵਾਰ ਆਂਦੀ ਕਿਉਂ ਆਂਦੀ ਹੈ
ਹੂੰ ਆਹੋ
ਕਿਉਂ ਆਂਦੀ ਆ?
ਆਹ ਗੱਲ ਆ।
ਚਲੋ।
ਆਹ ਚੱਕਰ ਆ ਨਾ।
ਚੀਜ਼ ਦੀ ਉਡੀਕ ਰੱਖਣੀ ਚਾਹੀਦੀ ਵੀ ਆਖਿਆ ਅੱਜ ਨੂੰ ਜੁੜੂ ਕੱਲ ਜੋੜੀ ਜਾਊਗੀ।
ਜੁੜ ਜੂਗੀ ਆ।
ਤੇ ਜੇ ਕਿ ਪੈਰ ਤੇ ਪੈਰ ਤੇ ਲਿਆਉਣੀ ਵੀ ਔਖਾ ਹੋ ਜਾਂਦਾ ਬੰਦਾ ਮੁਸ਼ਕਲ ਆਹੋ
ਹੁਣ ਹਵੇਲੀ ਬਾਰੇ ਸਲਾਹ ਕੀਤੀ ਅੱਜ ਵੀ ਹਵੇਲੀ ਤੁਸੀਂ ਵੇਖ ਕੇ ਆਏ ਆ।
ਹਾਂ
ਤੇ ਠੀਕ ਆ ਉੱਥੋਂ ਰੁੱਖ ਵੀ ਵਢਾਉਣ ਵਾਲੇ ਆ ਸਫਾਈ ਵੀ ਹੋਣ ਵਾਲੀ ਆ ਫੇਰ ਸਬਜ਼ੀ ਲੱਗਣੀ ਆ।
ਹਾਂ ਬਹੁਤ ਫੇਰ ਫੇਰ ਲੱਗਣੀ ਆ।
ਇੱਕ ਦੋ ਦਿਨ ਲੱਗਣੇ ਆ ਉਹਨੂੰ ਸਫਾਈ ਕਰਦੇ ਆ ਫੇਰ ਸਬਜ਼ੀ ਦਾ ਗਾੜੀ। ਜੇ ਕਵੇ ਵੀ ਅਸੀਂ ਬੀਜ ਪਹਿਲੋਂ ਲੈ ਆਈਏ ਬੂਟੇ ਪਹਿਲੋਂ ਲਿਆ ਕੇ ਲਾ ਲਈਏ ਉਹ ਕਿੱਦਾਂ ਲੱਗ ਜਾਣਗੇ ਅੱਗੇ ਤੇ ਦੋ ਦਿਨ ਤੇ ਤੁਹਾਡੇ ਸਫਾਈ ਤੇ ਲੰਘ ਜਾਣੇ।
ਆਹੋ ਉਹਨਾਂ ਕਿੱਥੇ ਲੱਗਣੇ ਉੱਥੇ ਖਲਾਰਾ ਤੇ ਖਲਾਰਾ ਹੀ ਬਹੁਤ ਜ਼ਿਆਦਾ ਹੂੰ ਹੂੰ
ਆਹੋ ਤੇ ਨਾਲ ਜਗ੍ਹਾ ਤੇ ਬਹੁਤ ਆ ਜਗ੍ਹਾ ਬਹੁਤ ਵਾ
ਹੂੰ?
ਉੱਥੇ ਸਬਜ਼ੀ ਜਿੰਨਾ ਉਹ ਥਾਂ ਵਾ ਜਿੰਨੀ ਸਬਜ਼ੀ ਲਾਓ ਤੁਹਾਡੇ ਕੋਲ ਸਾਰਾ ਸਿਆਲ ਨਹੀਂ ਖਤਮ ਹੋ ਸਕਦਾ।
ਹਵੇਲੀ ਸਬਜੀ ਹਾਂ।
ਨਹੀਂ ਸਬਜ਼ੀ ਨਹੀਂ ਖਤਮ ਹੋ ਸਕਦੀ।
ਸਬਜ਼ੀ ਨੀ ਖਤਮ
ਇੱਕ ਘੰਟਾ ਵੀ ਸਬਜ਼ੀ
ਜਿੰਨਾ ਥਾਂ
ਮਿੱਟੀ ਮਾੜੀ
ਦੇ
ਹਾਂ
ਆ ਗੱਲ ਇਹ ਵੀ ਆ ਨਾ ਪਾਣੀ ਪਾਇਆ ਤੇ ਜੰਮ ਜਾਂਦੀ ਮਿੱਟੀ।
ਮਾਸੀ ਜੀ ਇੱਕ ਘੰਟਾ ਸਬਜ਼ੀ ਵਾਸਤੇ ਕੱਢੇ ਨਾ ਸ਼ਾਮਾਂ ਨੂੰ ਹੀ ਚਾਹੇ ਦ- ਸਵੇਰੇ ਕੱਢ ਲੇ ਤੇ ਸਬਜ਼ੀ ਨਹੀਂ ਖਤਮ ਹੋ ਸਕਦੀ।
ਹਾਂ ਸਬਜ਼ੀ ਨਹੀਂ ਖਤਮ ਹੂੰ
ਆਪੇ ਡੇਲੀ ਫਿਰ ਪੱਕਾ ਹੋ ਜਾਂਦੇ ਨਾ ਟੀਮ ਵੀ ਜਾਣਾ ਹੀ ਜਾਣਾ ਫੇਰ ਵਾ ਹਾਂ ਜਾਣਾ ਵਾ।
ਤੇ ਮੈਂ ਆਹ ਟਾਈਮ ਅਸੀਂ ਜਾਣਾ ਜੇ ਇੱਕ ਜਾਣੀ ਕੰਮ ਤੇ ਤੇ ਦੋ ਜਾਣੀਆਂ ਚੱਲ ਜਾਣ
ਹਾਂ ਦੋ
ਸਹੀ
ਜੇ ਉਹ ਨਹੀਂ ਦੋ
ਜਣੇ
ਗੱਲ ਆ ਹਾਂ।
ਦੇ ਨਾਲ ਬੱਚੇ ਚੱਲ ਜਾਣ ਐਤਵਾਰ ਬੱਚੇ ਨਾਲ ਕੰਮ ਕਰ ਸਕਦੇ ਆ।
ਆਹੋ
ਸਬਜ਼ੀ ਹੁੰਦੀ ਤਾਂ ਵਾ ਇਹ ਨਾ ਲਾ ਕੇ ਮੁੜ ਕੇ ਚੇਤਾ ਭੁਲਾ ਉਹ ਨੀ ਚੀਜ਼ ਹੁੰਦੀ ਉਹ
ਚੇਤਾ ਭੁਲਾ ਫੇਰ ਨਹੀਂ ਹੁੰਦੀ।
ਪਾਣੀ ਤੇ ਡੈਡੀ ਨੇ ਵੀ ਲਾਇਆ ਕਰਨਾ।
ਨੀ ਹੁੰਦੀ ਹਾਂ।
ਹਾਂ, ਗੋਡੀ ਨੀ ਨਾ ਕੋਈ ਪੈਰਾਂ ਭਰ ਬੈਠਾ ਰਹਿੰਦਾ ਬੰਦਾ ਤੇ ਆਹੋ
ਗੋਡੀ ਤੇ ਚੱਲ ਮੈਂ ਨਹੀਂ ਵੀ ਕਰ ਦਾਂਗੇ ਉਹਨੂੰ ਕੀ ਗੋਡੀ ਨੂੰ ਕੀ ਆ।
ਉਹ ਵੱਡਿਆਂ ਹੈਗਾ ਨਾ।
ਹਾਂ ਫਿਰ ਕੀ ਕਰੇ ਹਵੇਲੀ 'ਚ?
ਉਹ ਵੇਲੇ ਮਾਸੀ ਜੀ ਨੂੰ ਵਿਖਾਲ ਕੇ ਲਿਆਏ ਅਸੀਂ।
ਹੂੰ।
ਵੀ ਤੁਸੀਂ ਵੀ ਕਹਿਣ ਦੇ ਸਬਜ਼ੀ ਲਾਓ ਤੇ ਇਹ ਵੀ ਘਰ ਲਵੇ ਰਿਪੋਰਟ ਮਿਲ ਰਹੀ ਆ ਵੀ ਸਬਜ਼ੀ ਲਾ ਲਓ।
ਆ ਠੀਕ ਆ।
ਪਰ ਇੱਕ ਦੋ ਦਿਨ ਪਹਿਲਾਂ ਉੱਥੇ ਸਫਾਈ ਹੋਣੀ ਆ, ਅੰਗੂਰਾਂ ਦੀਆਂ ਵੱਲਾਂ ਚੁੱਕਣ ਵਾਲੀਆਂ ਵਾ, ਘਾਹ ਬੂਟੀ ਆ, ਰੁੱਖ ਸਾਂਗਣ ਵਾਲੇ ਆ।
ਹੂੰ। ਚਲੋ ਰੁੱਖ ਬਾਅਦ ਚ ਸੰਗ ਜਾਣਗੇ, ਜਿਹੜੇ ਉਂਗਲਾਂ ਦੀਆਂ ਵੱਲਾਂ ਚੁੱਕੋ ਤੇ ਉਹਨੂੰ ਵਾਹੋ ਤੇ ਉਹ ਬਾਲਣ ਜਿਹਾ ਇੱਕ ਬੰਨੇ ਕਰੋ ਤੇ ਵੱਟਾਂ ਪਾਈਏ ਤੇ ਮੂਲੀਆਂ ਦੇ ਬੀਜ ਲਾਈਏ ਤੇ ਗੋਭੀ ਦੇ ਲਾਈਏ।
ਨਹੀਂ ਨਹੀਂ। ਹੂੰ। ਸਾਰੇ ਲੱਗ ਜਾਣਗੇ, ਪਰ ਪਹਿਲੋਂ ਰੁੱਖ ਸੰਗਿਆ ਉਹ ਚੰਗਾ, ਮੁੜ ਕੇ ਮਿੱਧਣਾ ਜ਼ਰੂਰ ਵਾ ਥੱਲੇ ਥਾਂ। ਉਹਨੂੰ ਪਹਿਲਾਂ ਕਲੀਅਰ ਕਰੋ ਦੋਵਾਂ ਦਿਨਾਂ 'ਚ ਤੇ ਫਿਰ ਉੱਥੇ ਸਬਜ਼ੀ ਲੱਗਣੀ ਤੁਹਾਡੀ।
ਚਲੋ ਇਹ ਨਾਲ ਤੂੰ ਤੂੰ ਸਵੇਰੇ ਸਵੇਰੇ ਹੋ ਕੇ ਤੇ 2 ਮਿੰਟ ਲਾ, ਤੂੰ ਨਹਾ ਕੇ ਤੁਰ ਪੈਂਦਾ, ਲਾ ਕੇ ਤੇ ਮੁੜ ਕੇ ਚੱਲ ਗਿਆ, ਆਰੇ ਲਾ ਕੇ ਚੱਲ ਗਏ।
ਚੱਲ ਮੈਂ ਹੁਣੇ ਤੁਹਾਨੂੰ ਛੱਡ ਆਉਣਾ ਸਾਰਿਆਂ ਨੂੰ ਹਵੇਲੀ।
ਹੁਣ ਇੰਨੀ ਨਾ ਉਹ ਕਰਨਾ ਵੀ ਪੈਣਾ ਨਾ ਸਵੇਰੇ।
ਹੁਣੇ ਛੱਡ ਆਉਣਾ ਵਾ ਤੇ ਸਾਹ ਹੀ ਆ।
ਹੁਣ ਟਰੈਕਟਰ ਖੜੋ, ਹੁਣ ਤੂੰ ਲੇਟ ਹੋ ਗਏ, ਟਰੈਕਟਰ ਖੜੋ ਤੇ ਉਹਨੂੰ ਵਾਹੋ, ਵਾਹ ਕੇ ਤੇ ਉਹ ਸਾਪੇ ਸੁਪੇ ਇੱਕ ਬੰਨੇ ਕਰੋ ਤੇ
ਆਹੋ ਕਰ।
ਸਰਦਾਰਾ ਤੈਨੂੰ ਮੈਂ ਕਹਿੰਦਾ ਤੂੰ ਰੈਸਟ ਕਰ ਲਿਆ ਕਰ।
ਉਹ ਰੈਸਟ ਏਦਾਂ ਨਹੀਂ ਹੁੰਦੀ ਹੁੰਦੀ।
ਰੈਸਟ ਕਰ ਲਾ, ਰੈਸਟ 'ਚ ਭਲਾ ਹੀ ਹੋ।
ਆਲਾ ਰੈਸਟ ਨਾਲ ਨਹੀਂ ਬੰਦਾ
ਕੰਮ ਕਾਰ ਕਰਕੇ ਸਾਰਾ ਕੁਝ ਕਰਕੇ ਫੇਰ ਵੀ ਤੂੰ ਰੈਸਟ ਹੀ ਕਰਨੀ ਆ। ਤੇ ਤੈਨੂੰ ਅਸੀਂ ਪਹਿਲਾਂ ਰੈਸਟ ਦੇਣ ਦੇ ਵੀ ਸਰਦਾਰ ਸਾਹਿਬ ਰੈਸਟ ਕਰੋ।
ਏਦਾਂ ਫਿਰ ਜਾ ਕੇ ਮੈਂ ਇੱਥੋਂ ਉੱਠ ਕੇ ਹਵੇਲੀ ਜਾ ਕੇ ਸੌਂ ਗਿਆ, ਉੱਥੋਂ ਸੌਂ ਕੇ ਘਰ ਆ ਗਿਆ, ਬਸ ਠੀਕ ਆ।
ਤੇ ਕਿੰਨੀਆਂ ਮੌਜਾਂ ਇਹਦੇ 'ਚ।
ਮੌਜਾਂ ਕਰਨੀਆਂ ਮੈਂ ਗਲਿਆ ਖਾਣਾ ਹੁੰਦਾ ਕਿ ਸੁੱਤਾ ਕਿਹੜਾ
ਆਣ ਕੇ ਫੇਰ ਪ੍ਰਸਾਦਾ ਪਾਣੀ ਛਕਿਆ ਵੀ ਲਿਆਓ ਮੈਂ ਹਵੇਲੀਓਂ ਆਇਆ।
ਆਹੋ।
ਜਾਂਦਾ ਵਾ ਬੰਦੇ ਕੋ।
ਹੈਂ।
ਨਹੀਂ ਸੁੱਤਾ ਨਹੀਂ
ਤੁਹਾਨੂੰ ਪਨੀਰੀ ਗੋਭੀ ਦੀ ਉੱਗੀ ਹੋਣੀ ਸੀ, ਬੀਜ ਲਾਏ ਹੁੰਦੇ ਮੂਲੀਆਂ ਵੀ ਹੋ ਜਾਣੀਆਂ ਤੇ ਗੋਭੀ ਵੀ ਹੋ ਜਾਣੀ, ਪਾਣੀ ਦੇਈ ਜਾਂਦੇ ਜਿੱਦਾਂ ਮਰਜ਼ੀ ਖਾਈ ਪੀ ਜਾਂਦੇ। ਹੁਣ ਤੇ ਲੇਟ ਹੋਣ ਡਏ ਆ।
ਦਿਲਪ੍ਰੀਤ, ਪਾਣੀ ਜਿਹੜੇ ਹੈਗੇ ਨਾ ਆਪਣੇ ਬੀਜ ਜਿਹੜੇ ਬੀਜਣੇ, ਉਹ ਮੀਂਹ ਤੇ ਪੈਂਦੇ ਰਹੇ 15 20 ਦਿਨ, ਕਿੱਥੋਂ ਤੁਸੀਂ ਬੀਜ ਲੈਣੇ? ਉਹ ਪਨੀਰੀ ਹੋਣੀ ਨਹੀਂ ਤੁਹਾਡੀ।
ਉਹ ਭਾਈ ਜਿਹੜੀ ਗੱਲ ਇਸ ਤਰ੍ਹਾਂ ਵੀ ਪੈਲੀ ਗਿੱਲੀ ਹੋਵੇ ਉਹ ਚ ਨਹੀਂ ਹੁੰਦੇ, ਜਿਹੜੀ ਸੁੱਕੀ ਵਾਹੁਣੀ ਉਹਦੇ ਵਿੱਚ ਹੋ ਜਾਂਦੇ ਆ।
ਆ ਮੇਰੇ ਕੋਲ ਇੱਕ ਦਿਨ ਆਏ ਬੰਦੇ ਇੱਧਰ ਕਾਦੀਆਂ ਵਾਲ ਦੇ ਤੇ ਉਹਨਾਂ ਨੇ ਰਾਜਸਥਾਨ ਤੋਂ ਮੰਗਾਇਆ ਸੀ ਗੋਭੀ ਦੀ ਪਨੀਰੀ। ਇੱਥੇ ਤੇ ਪਨੀਰੀ ਨਹੀਂ ਵਰਗਾ ਮੀਂਹਾਂ ਦੇ ਹੋਣ ਦਿੱਤੀ ਕਿਤੇ, ਹੜ੍ਹਾਂ ਦੇ ਨਾਲ ਤੇ ਸਾਰੇ ਤੇ ਖਰਾਬ ਹੋ ਗਿਆ।
ਆਪਾਂ ਨੂੰ ਪਨੀਰੀ ਦੀ ਆਪਾਂ ਨੂੰ ਪਨੀਰੀ ਦੀ ਲੋ ਆਪਾਂ ਨੂੰ ਪਨੀਰ ਦੀ ਲੋੜ ਨਹੀਂ, ਸਾਨੂੰ ਬੀਆਂ ਦੀ ਲੋੜ ਆ। ਸੁੱਕੀ ਦੇ ਵਿੱਚ ਵੱਟ ਪਾਓ, ਉੱਥੇ ਮੀਂਹ ਪੈ ਗਿਆ, ਉਹ ਮੂਲੀਆਂ ਸਾਰੀਆਂ ਉਖਲ ਆਉਣੀਆਂ, ਗੋਭੀ ਉਖਲ ਆਉਣੀ ਆ, ਧਨੀਆ ਵੀ ਤੁਹਾਡਾ ਹੋ ਜਾਣਾ, ਪਾਣੀ ਦੇਣ ਦੀ ਲੋੜ ਨਹੀਂ ਗੀ।
ਓਹੋ।
ਇੱਦਾਂ ਬੀਜਦੇ ਸੁੱਕੀ ਵੱਟ 'ਚ ਗਿੱਲੀ ਗਿੱਲ ਦੇ ਵਿੱਚ।
ਹਾਂਜੀ ਇਸ ਤਰ੍ਹਾਂ ਹੀ ਹਾਂਜੀ।
ਮਾਸੀ ਤੂੰ ਨਾਲ ਵਾ ਇੱਕ ਦੋ ਦਿਨ ਤੇ ਤੂੰ ਇਹਨਾਂ ਨਾਲ ਕੰਮ ਕਰਾ ਦੇ।
ਨਹੀਂ ਮਾਸੀ ਵਿਚਾਰੀ ਨੂੰ ਉਹਨੂੰ ਉੱਥੇ
ਆ ਸਬਜ਼ੀ ਲਵਾ ਕੇ ਜੇ।
ਤੂੰ ਦੱਸਣਾ ਜਾਂ ਉਂਗਲ ਦੇ ਨਾਲ ਇੱਥੇ ਇਦਾਂ ਕਰੋ ਤੇ ਇੱਥੇ ਇਦਾਂ ਕਰੋ ਤੇ ਦੋ ਪ੍ਰਸਾਦੇ ਦੇ ਮੈਨੂੰ ਤੇ ਮੈਂ ਦੁਕਾਨੇ ਜਾਵਾਂ। ਟਾਈਮ ਬੜਾ ਹੋ ਗਿਆ, 10 ਵੱਜ ਗਏ ਆ। ਮਾਸੀ ਦਾ ਕਰਕੇ ਅੱਜ ਲੇਟ ਹੋ ਗਏ।
ਦੁਕਾਨ ਤੋਂ ਆ ਕੇ ਤੇ ਟਰੈਕਟਰ ਫੜੋ ਤੇ ਉਹਨੂੰ ਵਾਹੋ ਤੇ ਸਫਾਈ ਕਰੋ।
ਵਾਹ ਦਿੰਨੇ ਵਾਹ ਦਿੰਨੇ, ਜਿੱਦਾਂ ਕਵੇ ਉਦਾਂ ਕਰ ਦਿੰਨੇ ਹੁਣ ਤੂੰ।
ਤੇ ਐ ਵੱਟ ਮੈਂ ਕੱਢ ਦੂੰਗਾ, ਨਹੀਂ ਤੁਹਾਡੇ ਕੋਲ ਨਿਕਲਦੀ ਵੱਟਾਂ ਕੱਢ ਦੂੰਗਾ।
ਆਹ ਤਾਂ ਨਹੀਂ ਕਰ ਦੇਣਾ ਕਰੂੰਗਾ।
ਪਹਿਲਾਂ ਉਹਦੀ ਸਫਾਈ ਕਰਾਓ।
ਹਾਂ ਸਫ਼ਾਈ ਕਰੀਏ।
ਸਫਾਈ ਏਦਾਂ ਹੀ ਹੋਣੀ ਆ ਟਰੈਕਟਰ ਉਹ ਬੰਨਿਓ ਬਾਲਣ ਜਿਹਾ ਚੁੱਕੋ ਤੇ ਉਹ ਟਰੈਕਟਰ ਦੇ ਨਾਲ ਵਾਹ ਕੇ ਤੇ ਵੇਖ ਚੁੱਕ ਤੁਸੀਂ ਚੁੱਕਣਾ, ਹੋਰ ਮੈਂ ਚੁੱਕਣਾ ਵਾ।
ਸਫਾਈ ਥਾਂ ਦੀ ਹੋਈ ਹੋਵੇ ਫੇਰ ਗੱਲ ਬਣਨੀ। ਜੁਗੂ ਕਿਹੜਾ ਗੱਲ ਤੇ ਆ ਵਾ। ਤੇ ਹੁਣ ਮੈਂ ਤੇ ਚੱਲਿਆ ਵਾ ਦਿਲਪ੍ਰੀਤ ਨੂੰ ਤੂੰ।
ਆ ਕੇ ਚੁਕਾਉਂਦੇ।